ਜੀ ਸਤਿ ਸ੍ਰੀ ਅਕਾਲ। ਤੇ ਹੋਰ ਭਰਾ ਕੀ ਹਾਲ ਆ? ਕੰਮ ਕਾਰ ਵਧੀਆ ਜੀ ਸਾਰੇ ਵੀਰਾਂ ਦਾ? ਤੇ ਆਪਾਂ ਬਾਈ ਅੱਜ ਤੁਹਾਨੂੰ ਪਾਵਾਂਗੇ, ਮੈਂ ਦੇਖਦਾ ਸੀ ਵੀਰੇ ਮੈਨੂੰ ਲੱਭੀ ਨਹੀਂ ਫਿਣਸੀਆਂ ਦਾ ਇਲਾਜ, ਤੇ ਪਹਿਲਾਂ ਹੀ ਬਚਤ ਇਹਨਾਂ ਦੀ। ਆਪਣੇ ਕੋਲ ਆ ਦਸ ਬਾਰਾਂ ਬਚੇ ਨੇ, ਦਸ ਨੇ ਇਹ 'ਚ ਵੀਰੇ, ਇਹਨਾਂ ਦੇ ਇੱਕ ਵੀ ਫਿਣਸੀ ਨਹੀਂ। ਮੈਂ ਤੁਹਾਨੂੰ ਦਿਖਾਉਣਾ, ਚੱਕ ਚੱਕ ਕੇ ਦੇਖ ਲਿਓ।
ਜਿਹੜੇ ਕਬੂਤਰ ਮੈਨੂੰ ਵੀ ਦਿਖਾਇਓ,
ਲਓ ਜੀ, ਇੱਕ ਦੇ ਵੀ ਫਿਣਸੀ ਨਹੀਂ ਭਰਾ। ਇਹ ਆ ਲਓ ਜੀ, ਦੇਖ ਲਓ।
ਮੈਨੂੰ ਵੀ ਦਿਖਾਇਓ ਜਿਹੜੇ ਬੱਚਾ, ਮੈਨੂੰ ਵੀ ਦਿਖਾਇਓ ਬੱਚਾ,
ਲੈ ਵੀਰੇ ਜਮਾਂ ਹੀ ਸਾਫ਼ ਨੇ, ਨਾ ਚੁੰਝ ਤੇ ਕੋਈ ਫਿਣਸੀ ਆ।
ਦਿਖਾਈ ਵੀਰੇ
ਤੇ ਆਹ ਦੂਜਾ ਜੀ, ਤੇ ਦਾਣੇ ਖਾਂਦੇ ਨੇ ਬਾਈ ਸਾਰੇ ਹੀ ਇਹ, ਬਸ ਦੋ ਘੱਟ ਖਾਂਦੇ ਨੇ।
ਬੱਚਾ ਦਿਖਾ ਦੇ ਮਾੜਾ ਜਿਹਾ।
ਲਓ ਜੀ, ਆਹ ਦੂਜੇ ਦੇ ਵੀ ਦੇਖ ਲਓ ਵੀਰੇ, ਇੱਕ ਵੀ ਫਿਣਸੀ ਇਹਦੇ ਨਹੀਂ।
ਅਰੇ
ਆਹ ਲਓ ਜੀ, ਆਹ ਤੀਜਾ ਬੱਚਾ, ਨਾ ਕੋਈ ਚੁੰਝ ਤੇ ਫਿਣਸੀ, ਨਾ ਅੱਖ ਤੇ ਫਿਣਸੀ, ਨਾ ਪੈਰ ਤੇ ਬਾਈ।
ਅਰੇ ਅਰੇ ਬਾਹਰ ਜਿਹੜੇ ਦਿਖਾ ਦੇ ਇੱਕ।
ਆਹ ਲਓ ਜੀ ਚੌਥਾ ਬੱਚਾ, ਇਹਦੇ ਵੀ ਦੇਖ ਲਓ ਭਰਾ।
ਅਰੇ
ਇਹਨਾਂ ਦੀ ਤਾਂ ਹਲੇ ਜਾਣੀ ਬਾਈ ਸਾਂਭ ਆ ਆਪਣੀ। ਹਾਂ ਪੁੱਤ, ਇੱਕ ਹੱਥ ਤੇ ਆ ਗਿਆ। ਲੈ ਦੇਖ ਲਓ, ਇਹਦੇ ਵੀ ਕੋਈ ਫਿਣਸੀ ਨਹੀਂ ਬਾਈ, ਨਾ ਪੈਰ ਤੇ ਨਾ ਚੁੰਝ ਤੇ।
ਜਿਹੜੇ ਦਿਖਾ ਮਾੜਾ ਜਿਹਾ, ਮੈਨੂੰ ਵੀ ਦਿਖਾ ਦੇ ਯਾਰ। ਕੀ
ਲੈ ਮੈਂ ਜਾਨੂੰ ਤੁਹਾਨੂੰ ਹੋਰ ਦਿਖਾਉਣਾ ਭਰਾ।
ਅਰੇ ਤੇਰੀ ਭੈਣ
ਲਓ ਜੀ, ਇਹਦੇ ਅਗਲੇ ਦੇ ਵੀ ਦੇਖ ਲਓ ਬਾਈ, ਇਹਦੇ ਵੀ ਕੋਈ ਫਿਣਸੀ ਨਹੀਂ ਗੀ।
ਅਰੇ
ਇੱਕ ਦੇ ਮਾੜੀ ਜਿਹੀ ਹੋਈ ਤੀ, ਆਪਾਂ ਉਹਨੂੰ ਜਦੇ ਦਵਾਈ ਦੇ ਤੀ, ਜਦੇ ਠੀਕ ਹੋ ਗਈ। ਆ ਲਓ, ਆਹ ਨਿੱਕਾ ਜਿਹਾ ਬੱਚਾ, ਇਹ ਵੀ ਦਾਣੇ ਚੁਗਦਾ, ਇਹਦੇ ਵੀ ਦੇਖ ਲਓ ਕੋਈ ਫਿਣਸੀ ਨਹੀਂ ਬਾਈ।
ਲੈ ਪੁੱਤ, ਅਰੇ
ਆ ਲਓ ਦੇਖ ਲਓ, ਲੈ
ਲੈ ਪੁੱਤ, ਅਰੇ
ਇੱਕ ਵੀ ਫਿਣਸੀ ਇਹਦੇ ਨਹੀਂ ਗੀ।
ਆਇਆ
ਤੇ ਤਿੰਨ ਚਾਰ ਅੰਦਰ ਰਹਿ ਗਏ, ਵੀ ਤੁਹਾਨੂੰ ਦਿਖਾਉਣ ਵਾਲਾ।
ਆ ਡੱਬਾ ਜਿਹਾ ਦਿਖਾ ਦੇ
ਆ ਲਓ ਜੀ, ਇਹਦੇ ਵੀ ਬਾਈ ਕੋਈ ਫਿਣਸੀ ਨਹੀਂ ਇੱਕ ਵੀ।
ਉਰੇ ਆ
ਤੇ ਆਹ ਲਓ ਜੀ ਫੋਟੋ, ਨਾ ਚੁੰਝ ਤੇ ਆ ਬਾਈ ਕੋਈ ਫਿਣਸੀ, ਦੇਖ ਲਓ।
ਲੈ ਪੁੱਤ, ਤਿੰਨ ਰਹਿ ਗਏ ਅੰਦਰ।
ਸਾਰੇ ਹੀ ਦਿਖਾ ਦਿੰਦੇ ਆ।
ਆ ਮੈਨੂੰ ਦਿਖਾਈ ਮਾੜਾ ਜਿਹਾ ਇੱਕ ਵਾਰ,
ਆਹ ਲਓ ਜੀ, ਆਹ ਡੱਬਾ ਇਹ ਦੇਖ ਲਓ, ਇਹਦੇ ਵੀ ਕੋਈ ਫਿਣਸੀ ਨਹੀਂ ਬਾਈ।
ਦਿਖਾਈ ਡੱਬਾ ਜਿਹਾ ਦਿਖਾ।
ਤੇ ਆਹ ਦੋ ਵਜੇ ਚੱਕੇ ਤੀ, ਇਹਦੇ ਇੱਕ ਫਿਣਸੀ ਦੀ ਆ ਰਿਹਾ, ਕਾਲੀਆਂ ਹੋ ਗਈਆਂ ਬਾਈ ਦੋ ਇਹਦੇ ਹੋ ਗਈਆਂ ਤੀ। ਇਹਨੂੰ ਆਪਾਂ ਦਵਾਈ ਦੇ ਤੀ, ਆ ਦੇ ਲਓ ਤੋਂ ਕਾਲੀਆਂ ਹੋ ਗਈਆਂ।
ਹਟ ਜਾ।
ਬਾਕੀ ਹੋਰ ਕਿਸੇ ਦੇ ਨਹੀਂ ਗੀ। ਚੁੰਝ ਤੇ ਇਹਦੇ ਵੀ ਨਹੀਂ ਵੀਰੇ ਕੋਈ, ਪਿੱਛੇ ਹੋ ਗਈਆਂ ਸੀਗੀਆਂ। ਇਹ ਆਪਾਂ ਚੱਕਿਆ ਲੇਟ ਆ ਭਰਾ। ਲੈ, ਇਹਦੇ ਕੋਈ ਨਹੀਂ ਆ, ਦੇਖ ਲਓ। ਲੈ ਸਿਰਫ ਇੱਕ ਬੱਚੇ ਦੇ ਸੀਗੀ, ਉਹਨੂੰ ਕੱਲੇ ਕੱਲੇ ਦੇਖੀ ਆ ਬਾਈ, ਮੈਂ ਪਹਿਲਾਂ ਦੇਖੀਆਂ ਨਹੀਂ ਤੀ, ਤੇ ਨਹੀਂ ਤਾਂ ਉਹਨੂੰ ਆਪਾਂ ਠੀਕ ਕਰ ਦੇਣ ਦੀ। ਮੈਂ ਲੱਭ ਕੇ ਨਾ ਦਵਾਈ ਵੀਰੇ ਤੁਹਾਨੂੰ ਜ਼ਰੂਰ ਪਾਉਣਾ ਯਾਰ। ਇਹ ਦੋ ਤਿੰਨ ਦਵਾਈਆਂ ਨੇ, ਤਿੰਨੇ ਮੈਂ ਤੁਹਾਨੂੰ ਦੱਸੂਗਾ।
ਇੱਕ ਤਾਂ ਇਹ ਮੈਟਰੋਜੈਲ ਗੋਲੀ ਆ, ਉਹ ਦੇ ਦੇਵੇ ਇਹਦਾ ਅੱਠਵਾਂ ਹਿੱਸਾ। ਤੇ ਮੈਂ ਤੁਹਾਨੂੰ ਤਿੰਨੇ ਦਿਖਾਊਂਗਾ ਆਥਣ, ਇੱਕ ਲੋਸ਼ਨ ਜਿਹਾ, ਇੱਕ ਵੀਰੇ ਦੇਣ ਵਾਲਾ ਲਿਕੁਇਡ ਆ।
ਆ ਦੇ,
ਮੈਂ ਤਿੰਨੇ ਦਵਾਈਆਂ ਤੁਹਾਨੂੰ ਪਾਉ, ਤਿੰਨਾਂ ਦਾ ਹੀ ਰਿਜ਼ਲਟ ਵਧੀਆ।
ਆ ਦੇਖ, ਡੈਡੀ ਤੁਹਾਡੇ ਕੋਲ ਹੀ ਆਈ ਜਾਂਦੇ ਨੇ।
ਯਾਨੀ ਥੋੜ੍ਹੀ ਜਿਹੀ ਮੈਟਰੋਜੈਲ ਦੇ ਦੇਵੇ ਆਥਣ, ਜਿਹੜੀ ਮਰਜ਼ੀ ਲਾ ਕੇ ਵੀ, ਚਾਹੇ ਉਹ ਦੂਈ ਦੇ ਕੇ ਵੀ। ਹਾਂਜੀ ਹਾਂਜੀ, ਚਲੋ ਬਾਈ ਉੱਥੇ ਚਲੋ। ਲਿਆ ਵੀਰੇ, ਮੈਂ ਆਥਣੇ ਦੇਖ ਕੇ ਲੱਭਦਾ, ਫਿਰ ਤੁਹਾਨੂੰ ਪਾਉਣਾ।
ਅਰੇ ਬਈ ਫੋਨ ਤੇ
ਉਹ ਫੋਨ 'ਤੇ ਹੀ ਆ ਕੇ ਬਹਿ ਗਿਆ ਤੂੰ। ਉਹ ਭਰਾ, ਆਪਾਂ ਰਾਤ ਲੱਭ ਲਈ ਦਵਾਈ ਜਿਹੜੀ ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਦੱਸਦਾ। ਤੇ ਜਾਨਵਰ ਅੱਜ ਉਡਾ ਤੇ ਵੀਰੇ, ਆਪਾਂ ਦੋ ਉਡਾਏ ਨੇ ਤੇ ਤਿੰਨ ਚਾਰ ਬੰਨ ਤੇ ਵੀਰੇ ਉੱਤੇ ਜਾਲ ਦੇ,
ਹਾਂਜੀ ਬਾਈ ਜੀ। ਬਈ ਇੱਕ ਕੜਾਈ ਆਪਾਂ ਲਾਲ ਪਾਤ ਵਾਲੀ ਕਬੂਤਰੀ
ਤੇ ਦੋ ਛਤਰੀਆਂ ਤਿਆਰ ਕਰ ਲਈਆਂ, ਇੱਕ ਆਹ ਕਰੀ ਤੇ ਇੱਕ ਆਹ ਮੁੰਡੇ ਨੇ ਵਾਲੀ ਨੇ ਆਪਣੇ ਨੇ ਛੱਡੇ ਤੀ, ਉਹਦੇ ਲਈ ਕਰੀ ਤੀ। ਉਹ ਡਰਦੇ ਨੇ ਬਾਈ ਕਬੂਤਰ। ਇੱਕ ਭਰਾ ਨੇ ਕਮੈਂਟ ਕਰਿਆ ਤੀ ਬਾਈ, ਕਹਿੰਦਾ ਦੋ ਤਿੰਨ ਛਤਰੀਆਂ ਲਾਓ, ਤੇ ਵੀਰੇ ਛਤਰੀ ਤੋਂ ਡਰਦੇ ਆਉਂਦੇ ਨਹੀਂ। ਤੇ ਹੁਣ ਆ ਕਰਾਂਗੇ। ਲੈ ਵੀਰੇ, ਤੁਹਾਨੂੰ ਮੈਂ ਦੱਸਦਾ ਕਿਹੜੀ ਕਿਹੜੀ ਦਵਾਈ ਦਾ ਕੀ ਰਿਜ਼ਲਟ ਆ। ਇੱਕ ਤਾਂ ਵੀਰੇ ਆਹ, ਤੇ ਇੱਕ ਮਿੰਟ ਰੱਖ ਕੇ ਦਿਖਾਉਣਾ ਬਾਈ, ਕਲੀਅਰ ਨਹੀਂ ਆਉਂਦੀ।
ਪਹਿਲਾਂ ਦਿਖਾ ਦੇ ਸਾਰੀਆਂ।
ਲਓ ਭਰਾ, ਇਹ ਨਾ ਬੱਚਿਆਂ ਲਈ ਹੁੰਦੀ ਆ ਵੀਰੇ, ਫਿਣਸੀਆਂ ਤੋਂ ਕਹਿ ਕੇ ਲੈ ਲਵੇ। ਤੇ ਆਹ ਸਾਲਟ ਲੈਣਾ ਵੀਰੇ, ਆਹ ਦੇਖ ਲਿਓ, ਕੰਪਨੀ ਕੋਈ ਵੀ ਹੋਵੇ ਤੇ ਸਾਲਟ ਇਹ ਲੈਣਾ ਇਹਦਾ। ਤੇ ਤੀਹ ਐਮ ਐਲ ਦੀ ਉਹ ਵਿੱਚੋਂ ਵੀ ਦਿਖਾ ਦਿੰਦਾ ਵੀਰੇ ਮੈਂ ਤੁਹਾਨੂੰ ਕੱਢ ਕੇ ਸੀਸੀ ਇਹਦੀ। ਸਮਰ ਕੱਢੀ ਪੁੱਤ ਇਹਦੀ ਸੀਸੀ। ਲਓ ਜੀ, ਇੱਕਾਂ ਦੀ ਸੀਸੀ ਆ ਵੀਰੇ। ਇਹ ਪੁਰਾਣੀ ਲੱਭੀ ਆ ਵੀਰੇ, ਨਵੀਂ ਨਹੀਂ ਲੱਭੀ ਹੈਗੀ, ਇਹਦੀ ਡੇਟ ਲੰਘੀ ਹੋਈ ਆ। ਤੇ ਆਪਾਂ ਤਾਂ ਚੱਲ ਤੁਹਾਨੂੰ ਦਿਖਾਉਣਾ ਹੀ ਤੀ। ਇਹਦਾ ਵੀ ਰਿਜ਼ਲਟ ਵਧੀਆ। ਇਹ ਦੇਣੀ ਆ ਭਰਾ ਪੰਜ ਤੋਂ ਸੱਤ ਬੂੰਦਾਂ, ਸੱਤ ਦੇ ਸਕਦੇ ਆ, ਪੰਜ ਦੇ ਸਕਦੇ ਆ। ਪਹਿਲਾਂ ਕੋਈ ਵੀ ਦਵਾਈ ਦੇਣੀ ਆ ਨਾ ਵੀਰੇ ਪਹਿਲੀ ਵਾਰ, ਤੇ ਉਹਦੀ ਡੋਜ਼ ਘੱਟ ਦੇਣੀ ਆ। ਇਹਦਾ ਦਵਾਈਆਂ ਸਿੱਟਣ ਵਾਲੇ ਲਿਫਾਫੇ 'ਚ ਆ ਪਈ ਤੀ, ਉਹ 'ਚੋਂ ਲੱਭੀ ਆਪਾਂ ਨੂੰ, ਤੇ ਮੈਂ ਚੱਲ ਦਿਖਾ ਦਿੰਦੇ ਆ। ਨਵੀਂ ਯਾਰ ਲੱਭੀ ਨਹੀਂ ਮੈਨੂੰ ਵੀਰੇ। ਆਹ ਦੇਖ ਲਓ ਲੈ। ਤੇ ਇਹਦੇ ਬਾਈ ਤੁਪਕੇ ਹੀ ਦੇਣੇ ਨੇ, ਜ਼ਿਆਦਾ ਨਹੀਂ ਦੇਣੀ ਇਹ। ਲੈ ਭਰਾ, ਹੈ ਕਿੰਨੇ ਕੁ ਦੀ ਹੈ? ਸਾਰੀ ਪੈਂਤੀ ਕੁ ਰੁਪਈਏ ਦੀ ਆ, ਤੀਹ ਤੋਂ ਪੈਂਤੀ ਰੁਪਈਏ ਦੀ। ਠੀਕ ਆ ਬਾਈ, ਆਹ ਦੇਖ ਲਿਓ ਵਰਤ ਕੇ। ਪਾਣੀ 'ਚ ਪਾ ਕੇ ਦੇਣੀ ਆ ਵੀਰੇ ਇਹ, ਊਂ ਨਹੀਂ ਦੇਣੀ। ਪੰਜ ਤੋਂ ਸੱਤ ਤੁਪਕੇ ਦੋ ਪੰਜ ਐਮ ਐਲ ਪਾਣੀ 'ਚ ਪਾ ਕੇ ਫੇਰ ਦਿਓ। ਤੇ ਦੂਜੀ ਵੀਰੇ ਆਹ ਮੈਟਰੋਜੈਲ ਗੋਲੀ ਚਾਰ ਸੌ ਐਮ ਜੀ ਆਪਾਂ ਦੇਣੀ ਵੀ ਆ ਹੁਣ, ਦਿਨੋਂ ਦਵਾਂਗੇ, ਤੁਹਾਡੇ ਮੂਹਰੇ ਦਿਖਾ ਦਿੰਦੇ ਆ ਦੇ ਕੇ। ਅੱਠਵਾਂ ਅੱਠਵੇਂ ਤੋਂ ਦਸਵਾਂ ਹਿੱਸਾ ਦੇਣਾ ਇਹਦਾ ਬੱਚੇ ਨੂੰ, ਜ਼ਿਆਦਾ ਨਹੀਂ ਦੇਣੀ ਹੈਗੀ ਇਹ। ਬਾਅਦ ਦੋ ਰਹਿ ਗਈਆਂ ਮੇਰੇ ਕੋਲ ਲੈ ਕੇ ਆਉਣ ਵਾਲੇ ਨੇ। ਇਹ ਤੁਹਾਡੇ ਕੋਲ ਹੋਣੀ ਓ ਚਾਹੀਦੀ ਆ ਭਰਾ, ਇੱਕ ਬਹੁਤ ਬਿਮਾਰੀਆਂ ਦਾ ਹੱਲ ਆ ਇਹ ਗੋਲੀ। ਤੇ ਮੈਂ ਤੁਹਾਨੂੰ ਦਿਖਾਉਣਾ ਕੱਢ ਕੇ। ਸਮਰ ਕੱਢੀ ਪੁੱਤੇ 'ਚੋਂ ਇੱਕ ਗੋਲੀ।
ਕੱਢਤੀ। ਲਿਆਓ ਬਈ, ਇਹਦੇ ਟੋਟੇ ਕਰ ਲਈਏ, ਫਿਰ ਮੈਂ ਤੁਹਾਨੂੰ ਦੇ ਕੇ ਵੀ ਦਿਖਾ ਦਿੰਦੇ ਆਪਾਂ। ਇੱਕ ਮਿੰਟ, ਇੱਕ ਮਿੰਟ ਭਰਾ, ਕਰ ਲਈਏ ਟੋਟੇ ਜੀ। ਲੈ ਵੀਰੇ, ਕਰ ਲਿਆ, ਇੰਨਾ ਕੁ ਟੋਟਾ ਕਰਿਆ ਆਪਾਂ।
ਉਹ
ਦੇਖ ਲਓ ਭਰਾ, ਕੈਵਾਂ ਹਿੱਸਾ ਹੋਊਗਾ ਇਹ, ਅੱਠਵਾਂ ਹੀ ਹੋਊਗਾ ਜਾਂ ਇੱਕ ਹੋਰ ਹੋ ਜਾਣਾ ਇਹਦੇ ਬਰਾਬਰ ਦਾ। ਤੇ ਇਹਨੂੰ ਦਿੰਦੇ ਆ ਜਿਹਦੇ ਇੱਕ ਵਜੇ ਦੀ ਹੋਈ ਆ। ਮੈਂ ਤੁਹਾਨੂੰ ਦਿਖਾਊਂ, ਸਿਰਫ ਇੱਕ ਦਿਨ ਦਿੱਤਾ ਸੀਗਾ ਤੇ ਹੁਣ ਇਹ ਠੀਕ ਹੋ ਜਾਣੀ ਇੱਕ ਦੋ ਦਿਨ ਚੱਲਿਆ। ਦੇ ਦਈਏ ਵੀਰੇ। ਲੈ ਵੀਰੇ, ਆ ਬੱਚੇ ਨੂੰ ਦੇਤੀ, ਸਿਰਫ ਇਹਦੇ ਹੀ ਇੱਕ ਦੇ ਆਪਣੇ ਹੋਈਆਂ ਨੇ ਫਿਣਸੀਆਂ ਦੇ ਉੱਤੋਂ ਕਾਲੀਆਂ ਨਹੀਂ ਆਉਣ ਲੱਗ ਗਈਆਂ। ਦੇਖ ਲਓ, ਇਹ ਆ ਦੇ
ਉਹ ਬਜਾ ਤੇਰੇ ਪਿੱਛੇ ਪੈਰ ਥੱਲੇ
ਆ ਲਓ ਜੀ। ਤੇ ਬਾਕੀ ਬਾਈ ਦਿਖਾਵਾਂਗੇ ਇੱਕ ਦੋ ਦਿਨ ਤੇ ਰਿਜ਼ਲਟ ਇਹਦਾ।
ਉਹ ਬਜਾ ਥੱਲੇ ਯਾਰ।
ਤੇ ਆਹ ਦੇਣੀ ਜ਼ਰੂਰ ਆ ਬਾਈ ਨਾਲ ਗੋਲੀ, ਚਾਹੇ ਲੋਸ਼ਨ ਲਾਉਣਾ ਚਾਹੇ ਆ ਪੀਣ ਵਾਲੀ ਦੇਣੀ ਆ, ਤਾਂ ਇੱਕ ਟਾਈਮ ਇਹ ਦੇਣੀ ਓ ਦੇਣੀ ਆ ਜ਼ਰੂਰ।
ਵੀਰੇ ਥੱਲੇ ਆ। ਉਹ ਫਿਰਦਾ ਤੇ ਥੱਲੇ ਵੀਰੇ ਪੈਰ ਥੱਲੇ ਆ।
ਇਹਦਾ ਰਿਜ਼ਲਟ ਬਹੁਤ ਵਧੀਆ। ਲੈ ਵੀਰੇ, ਬਾਕੀ ਹੋਰ ਕਿਸੇ ਦੇ ਨਹੀਂ, ਆਪਾਂ ਕੱਲ੍ਹ ਵੀ ਦਿਖਾਏ ਨੇ ਤੁਹਾਨੂੰ। ਆ ਲਓ, ਜਮਾਂ ਹੀ ਇੱਕ ਵੀ ਫੈਂਸੀ ਨਹੀਂ ਹੋਰ ਕਿਸੇ ਦੇ। ਲਿਆ ਭਰਾ, ਇਹਨੂੰ ਪਾਣੀ ਦੇ ਦਈਏ ਹੁਣ। ਸਹੀ ਆ ਵੀ ਦੇ। ਲੈ ਭਰਾ, ਪਾਣੀ ਦੇ ਦਈਏ ਇਹਨੂੰ। ਇਹ ਲਓ ਜੀ, ਬਹੁਤ ਇੰਨਾ ਕੁ। ਚਲੋ ਪੁੱਤ, ਲਿਆਓ ਜੀ, ਇਹਨਾਂ ਨੂੰ ਵੀ ਦੇ ਦਈਏ ਪਾਣੀ ਬਈ। ਆ ਇੱਕ ਬੱਚਾ ਢਿੱਲਾ ਹੋ ਗਿਆ ਸੀ ਥੋੜਾ ਜਿਹਾ, ਚਲ ਕੋਈ ਨਹੀਂ, ਕਰ ਦੇਣਾ ਇਹਨੂੰ ਵੀ ਰਿਕਵਰ ਆਪਾਂ।
ਪਾਪਾ ਕਰਾ। ਕਿਹੜੇ ਅੰਦਰ ਨੂੰ ਕੀ ਚੱਲ ਮੰਚਦੀ ਆ।
ਚੁੱਪ
ਲਓ ਜੀ,
ਚੁੱਪ।
ਤੀਜਾ ਰਾ।
ਲਿਆ ਭਰਾ, ਇਹਨੂੰ ਵੀ ਦੇ ਦਈਏ ਇੱਕ ਨੂੰ। ਮੈਂ ਫਿਰ ਤੁਹਾਨੂੰ ਦਿਖਾਉਣਾ ਤੀਜੀ ਦਵਾਈ ਕਿਹੜੀ ਆ। ਯਾਨੀ ਆ ਮੈਟਰੋਜੈਲ ਤਾਂ ਬਾਈ ਦੇਣੀ ਓ ਦੇਣੀ ਆ, ਇਹਦਾ ਰਿਜ਼ਲਟ ਬਹੁਤ ਵਧੀਆ। ਲਿਆਓ ਜੀ, ਲਿਆ ਸਮਰ ਕਰ ਦੀ। ਵੀਰੇ, ਆ ਦੇਖ ਲਓ, ਇੰਨਾ ਕੁ ਹਿੱਸਾ ਦਿੱਤਾ ਆਪਾਂ। ਤੇ ਤੀਜੀ ਦਵਾਈ ਆ ਉਹ ਲੋਸ਼ਨ ਆ ਵੀਰੇ। ਲਓ ਜੀ, ਆਹ
ਉਹ ਪਰੇ ਮੜ ਜੀ ਆਈ
ਇਹ ਲੋਸ਼ਨ ਆ ਭਰਾ, ਇਹ ਲੱਗਦਾ ਰੂੰ ਦੇ ਉੱਤੇ ਲਾ ਕੇ ਫਿਣਸੀ ਦੇ ਉੱਤੇ ਲਾਉਣਾ।
ਸਮਰੋ ਚੱਕ ਲੈ।
ਇਹ ਵੀ ਰਿਜ਼ਲਟ ਵਧੀਆ ਵੀਰੇ, ਪਰ ਆ ਗੋਲੀ ਨਾਲ ਦੇਣਗੇ ਉਹਨਾਂ ਦਾ ਰਿਜ਼ਲਟ ਸੌ ਪਰਸੈਂਟ ਆ ਭਰਾ।
ਪਾਪਾ ਜੀ।
ਲੈ ਪੈਨ ਦੇ।
ਇਹ ਵੀ ਲਾ ਦਿਓ ਨਾਲ, ਮੈਟਰੋਜੈਲ ਦੀ ਗੋਲੀ ਵੀ ਦੇ ਦਿਓ।
ਮੈਂ ਲੱਗੀ ਹੈ।
ਤੇ ਮੱਛਰ ਤੋਂ ਬਚਾ ਲਵੇ ਵੀਰੇ ਥੋੜ੍ਹਾ ਜਿਹਾ, ਮੱਛਰ ਤੋਂ ਹੀ ਬਚਾ, ਮੱਛਰ ਨਾਲੇ ਫਿਣਸੀਆਂ ਜਾਂਦੀਆਂ ਨੇ।
ਚੱਕ ਕੇ ਲਿਆ ਯਾਰ।
ਤੇ ਮੈਂ ਤੁਹਾਨੂੰ ਇਹ ਕੱਢ ਕੇ ਵੀ ਦਿਖਾਉਣਾ ਵਿੱਚ ਵਿੱਚੋਂ।
ਪਾਪਾ ਜੀ।
ਕੱਢੀ ਨੂਰ ਇਹਨੂੰ।
ਕਿਆ ਚੱਕ
ਲਿਆ ਭਰਾ, ਦਿਖਾਉਣਾ ਤੁਹਾਨੂੰ ਕੱਢ ਕੇ।
ਆਲੋ।
ਲਓ ਜੀ, ਆਹ ਲੋਸ਼ਨ ਆ ਵੀਰੇ ਇਹ। ਇਹ ਆਉਂਦਾ ਨਹੀਂ ਕਲੀਅਰ, ਇੱਕ ਮਿੰਟ। ਲਓ ਜੀ ਭਰਾ, ਇੱਕਣ ਦੀ ਸੀਸੀ ਹੋਊਗੀ ਇਹ। ਇਹ ਰੂੰ ਤੇ ਲਾ ਕੇ ਵੀਰੇ ਡੱਕੇ ਨਾ, ਚਾਹੇ ਤਾਂ ਥੋੜ੍ਹੀ ਜਿਹੀ ਫੈਂਸੀ ਜੇ ਭੰਨ ਲਵੋ ਤਾਂ ਸਾਰਿਆਂ ਨਾਲੋਂ ਵਧੀਆ। ਨਹੀਂ ਭੰਨੇ ਨਹੀਂ ਭੰਨਦੇ ਤਾਂ ਊਂ ਲਾਉਂਦੇ ਹੋ ਤਾਂ ਭੰਨੇ ਦਾ ਬਾਈ ਫਾਇਦਾ ਬਹੁਤ ਆ ਤੇ ਅਸਰ ਵੱਧ ਕਰਦਾ। ਇਹਦਾ ਸਾਲਟ ਆ ਵੀਰੇ।
ਹਰੀ ਹਰੀ ਜੁੱਤੀ ਨਹੀਂ ਆਂਦੀ ਹੁੰਦੀ
ਤੇ ਇਹ 'ਚ ਚਿੱਟਾ ਜਿਹਾ ਲੋਸ਼ਨ ਹੁੰਦਾ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਭਰਾ।
ਲਓ ਮੈਂ
ਰਿਜ਼ਲਟ ਬਹੁਤ ਵਧੀਆ ਇਹਦਾ। ਹੁਣ ਇਹ ਵਿੱਚੋਂ ਇੱਕਣ ਦੇਖਣਾ ਨਹੀਂ,
ਸਾਰੇ ਕਲਾਕਾਰ। ਅਰੇ
ਆਹ ਦੇ ਐ ਇੱਕਣ ਹੋਊਗਾ ਪਾਣੀ ਜਿਹਾ ਆਹ, ਠੀਕ ਆ। ਇਹਨੂੰ ਰੂੰ ਦੇ ਉੱਤੇ ਲਾਵੇ ਬਾਈ, ਡੱਕੇ ਨਾਲ ਲਾ ਕੇ ਫੇਰ ਵਧੀਆ ਲੱਗਦਾ। ਲਿਆ ਭਰਾ, ਹੁਣ ਤਿੰਨੇ ਦਿਖਾ ਦਾਂ ਇੱਕ ਵਾਰ ਮੈਂ ਤੁਹਾਨੂੰ। ਇੱਕ ਆਹ,
ਇਹ ਖੋਲਦੇ ਹਾਂ ਆਪਾਂ।
ਇੱਕ ਆਹ।
ਤੇ ਕਾਜ।
ਇਹ ਖਿਆਲ ਰੱਖਿਓ ਭਰਾ, ਜਿਹੜੀ ਆਹ ਮੈਂ ਤੁਹਾਨੂੰ ਕਹਿਣਾ ਆਹ, ਇਹ ਵੱਧ ਨਹੀਂ ਦੇਣੀ ਹੈਗੀ ਵੀਰੇ, ਆਹ ਆਹ ਘੱਟ ਡੋਜ਼ ਦੇਣੀ ਆ।
ਠੀਕ ਆ।
ਤੇ ਆਹ ਵੀ ਅੱਠਵੇਂ ਤੋਂ ਦਸਵਾਂ ਹਿੱਸਾ ਦੇ ਲਓ ਆਪਾਂ ਦਿੱਤਾ। ਵੱਧ ਦਵਾਈ ਨੁਕਸਾਨ ਕਰਦੀ ਆ ਬਾਈ, ਪਹਿਲਾਂ ਘੱਟ ਦਿਓ, ਜੇ ਨਹੀਂ ਫਰਕ ਪੈਂਦਾ ਫਿਰ ਥੋੜ੍ਹੀ ਜਿਹੀ ਹੋਰ ਦੇ ਦਿਓ।
ਸੋਨੇ ਲੱਤੇ।
ਲਿਆ ਬਾਈ, ਚੰਗਾ, ਸਤਿ ਸ੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਬਾਕੀ ਆਪਾਂ ਕਬੂਤਰਾਂ ਦੀ ਵੀਡੀਓ ਅਲੱਗ ਬਣਾਉਂਦੇ ਆ। ਤੇ ਆਹ ਤੁਹਾਨੂੰ ਦਿਖਾ ਵੀ ਦਿੰਦਾ ਬਾਈ, ਇੱਕ ਦੇ ਵੀ ਫਿਣਸੀਆਂ ਨਹੀਂ ਚੱਲੇ, ਤਾਂ ਕੱਲ੍ਹ ਵੀ ਦਿਖਾਏ ਨੇ। ਆਹ ਬੱਚਾ ਬਹੁਤ ਵਧੀਆ ਕੱਢਿਆ ਯਾਰ, ਆਹ ਦੇ, ਇਹ ਆਹ ਦੇ,
ਓਏ ਸਮਰਾ
ਡੈਡੀ, ਇਹ ਡੈਡੀ ਥੱਲੇ ਆ ਕੇ ਦਾਣਾ ਚੁਗਣ ਲੱਗ ਗਿਆ।
ਆਹ ਦੇ ਭਰਾ, ਦੇਖਿਓ ਬੱਚਾ ਪੂਰਾ ਬੰਬ ਆ।
ਤੂੰ ਤੂੰ ਵੀ ਜਾਲ ਦਿੱਤੀ ਕਰਦੇ।
ਪਾਪਾ, ਆ ਬੱਚਾ ਦੇ।
ਲਓ ਜੀ, ਲਾਲ ਚੀਨਾ। ਲੈ ਹਲੇ ਭੋਰਾ ਕਾ ਡਾਰੀ ਭਰਨ ਵੀ ਲੱਗ ਗਿਆ।
ਨਹੀਂ
ਲੈ, ਉਹ ਵੀ ਹੁਣ ਗਿਆ।
ਉਹ ਚੱਕ।
ਲਿਆਓ ਬਾਈ, ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਦਾ ਧੰਨਵਾਦ। ਤੇ ਬਾਈ ਦੇਖਿਓ ਜਰੂਰ ਵਰਤ ਗਿਆ ਦਵਾਈ ਜਿਹੜੀਆਂ ਇਹ ਫਿਣਸੀਆਂ ਤੋਂ ਆ ਵੀਰੇ ਪੈਰਾਂ ਤੇ। ਇਹ ਤੇ ਇੱਕ ਹੋਰ ਭਰਾ, ਅੱਖ ਤੇ ਨਹੀਂ ਲਾਉਣੀ ਵੀਰੇ ਇਹ ਆਹ ਲੋਸ਼ਨ ਜਮਾਂ ਹੀ, ਤੇ ਮੈਂ ਦੱਸਣਾ ਭੁੱਲ ਗਿਆ ਸੀ, ਅੱਖ ਖਰਾਬ ਕਰ ਦੂਗਾ ਭਰਾ, ਅੱਖ ਤੇ ਨਹੀਂ ਲਾਉਣਾ ਇਹ ਜਮਾਂ ਹੀ।
ਮੈਂ ਉਹਨੂੰ ਹੋਣ ਲੱਗਾ, ਡਰ ਗਿਆ।
ਜੇ ਅੱਖ ਤੇ ਫਿਣਸੀ ਆ, ਅੱਖ ਤੇ ਨਹੀਂ ਵਰਤਣਾ ਇਹ। ਹੋਰ ਚੁੰਝ ਤੇ ਵੀ ਦੇਖ ਕੇ ਲਾਉਣਾ ਵੀ ਅੱਖ 'ਚ ਨਾ ਪੈ ਜਾਵੇ। ਬਈ ਇੰਨਾ ਕੁ ਖਿਆਲ ਰੱਖਿਓ ਭਰਾ। ਸਾਰਿਆਂ ਨਾਲੋਂ ਬੈਸਟ ਰਿਜ਼ਲਟ ਆ ਯਾਰ, ਮੈਟਰੋ ਜੈਲ ਗੋਲੀ ਦੇਂਗੇ ਬਾਈ, ਨਾਲ ਆਹ ਚੀਜ਼ਾਂ ਲਾਏਂਗੇ ਠੀਕ ਹੋ ਜੂ। ਇਹਨਾਂ ਦੋਹਾਂ 'ਚੋਂ ਇੱਕੇ ਵਰਤਿਓ। ਚੰਗਾ ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਵੀਰ ਸਾਰੇ ਵੀਰ ਇਹ ਵੀਡੀਓ ਸਾਰੇ ਵੀਰ ਵਰਤ ਕੇ ਦੇਖਿਓ ਜੀ, ਦੇਖਦੇ ਆਪਾਂ ਕੀ ਰਿਜ਼ਲਟ।
ਸਤਿ ਸ੍ਰੀ ਅਕਾਲ ਬਾਈ ਜੀ।
ਧੰਨਵਾਦ ਜੀ। ਸਬਸਕ੍ਰਾਈਬ, ਲਾਈਕ, ਸ਼ੇਅਰ, ਬੰਬ ਜੀ।